ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੁਝ ਕਿਰਪੈਨ ਵਾਲੇ ਵੀਰਾਂ ਲਈ ਲਾਈਨਾਂ ਸੁਣਾਉਣ ਜਾ ਰਿਹਾ, ਟਾਈਮ ਦੀਆਂ ਲਾਈਨਾਂ ਨੇ, ਤੇ ਵੀਡੀਓ ਨੂੰ ਕਰ ਦਿਓ ਅੱਗੇ ਸ਼ੇਅਰ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਖਿੱਚ ਲਓ ਤਿਆਰੀ ਮੁੰਡਿਓ ਕਪੈਨ ਨੂੰ ਚਲਾਉਣ ਦੀ, ਸੀਜ਼ਨ ਵਾਢੀ ਦਾ ਲਾਉਣ ਦੀ। ਖਿੱਚ ਲਓ ਤਿਆਰੀ ਮੁੰਡਿਓ ਕਪੈਨ ਨੂੰ ਚਲਾਉਣ ਦੀ, ਸੀਜ਼ਨ ਹਰਿਆਣੇ ਤੇ ਯੂਪੀ ਦਾ ਲਾਉਣ ਦੀ। ਸੌਂ ਜੋ ਜਿਹੜਾ ਚਾਰ ਦਿਨ ਹੁਣ ਸੌਣਾ, ਸੌਂ ਜੋ ਜਿਹੜਾ ਚਾਰ ਦਿਨ ਸੌਣਾ, ਵਿਹਲ ਲੱਗਣੀ ਨਾ ਫੇਰ ਸੀਜ਼ਨ 'ਚ ਸੌਣ ਦੀ। ਖਿੱਚ ਲਓ ਤਿਆਰੀ ਮੁੰਡਿਓ ਕਪੈਨ ਚਲਾਉਣ ਦੀ, ਸੀਜ਼ਨ ਵਾਢੀ ਦਾ ਲਾਉਣ ਦੀ। ਉਹ ਹਰਿਆਣੇ ਚੋਂ ਕੰਮ ਖਤਮ ਕਰ ਪੰਜਾਬ ਆਪਣੇ ਕਪੈਨ ਚਲਾਉਣ ਦੀ। ਹਰਿਆਣੇ ਚੋਂ ਕੰਮ ਖਤਮ ਕਰ ਸਾਰਾ ਵਾਢੀ ਦਾ, ਪੰਜਾਬ ਆਪਣੇ ਕਪੈਨ ਚਲਾਉਣ ਦੀ। ਉਹ ਮੰਜਾ ਬਾਪੂ ਦਾ ਮੰਡੀ ਵਿੱਚ ਡਾਹੁਣ ਦੀ। ਖਿੱਚ ਲਓ ਤਿਆਰੀ ਮੁੰਡਿਓ ਕਪੈਨ ਨੂੰ ਚਲਾਉਣ ਦੀ, ਸੀਜ਼ਨ ਵਾਢੀ ਦਾ ਲਾਉਣ ਦੀ। ਖਿੱਚ ਲਓ ਤਿਆਰੀ ਮੁੰਡਿਓ ਕਪੈਨ ਨੂੰ ਚਲਾਉਣ ਦੀ, ਸੀਜ਼ਨ ਵਾਢੀ ਦਾ ਲਾਉਣ ਦੀ। ਉਹ ਲੇਬਰ ਕਰ ਲਓ ਪੱਕੀ ਤੂੜੀ ਨੂੰ ਅੰਦਰ ਪਾਉਣ ਦੀ। ਲੇਬਰ ਕਰ ਲਓ ਪੱਕੀ ਤੂੜੀ ਨੂੰ ਅੰਦਰ ਪਾਉਣ ਦੀ। ਉਹ ਦੇਰ ਲੱਗਣੀ ਨਾ ਲੀਪਰ ਨੂੰ ਚਲਾਉਣ ਦੀ। ਖਿੱਚ ਲਓ ਤਿਆਰੀ ਮੁੰਡਿਓ ਕਪੈਨ ਨੂੰ ਚਲਾਉਣ ਦੀ, ਸੀਜ਼ਨ ਵਾਢੀ ਦਾ ਲਾਉਣ ਦੀ। ਖਿੱਚ ਲਓ ਤਿਆਰੀ ਮੁੰਡਿਓ ਕਪੈਨ ਨੂੰ ਚਲਾਉਣ ਦੀ, ਸੀਜ਼ਨ ਵਾਢੀ ਦਾ ਲਾਉਣ ਦੀ। ਉਹ ਆਪਣੇ ਇਲਾਕੇ ਚੋਂ ਕੰਮ ਨਿਬੇੜ ਸਾਰਾ ਅਕਾਲ ਤਖਤ ਹਾਜ਼ਰੀ ਲਵਾਉਣ ਦੀ। ਉਹ ਪਿੰਡ ਆਪਣੇ ਚੋਂ ਕੰਮ ਨਿਬੇੜ ਸਾਰਾ ਅੰਮ੍ਰਿਤਸਰ ਹਾਜ਼ਰੀ ਲਵਾਉਣ ਦੀ। ਉਹ ਪਾਕਿਸਤਾਨ ਦੀਆਂ ਹੱਦਾਂ ਤੇ ਕਪੈਨ ਨੂੰ ਚਲਾਉਣ ਦੀ। ਪਾਕਿਸਤਾਨ ਦੀਆਂ ਹੱਦਾਂ ਤੇ ਕਪੈਨ ਨੂੰ ਚਲਾਉਣ ਦੀ। ਹਰ ਬੰਦੇ ਨੂੰ ਆਸ ਹੁੰਦੀ ਰੰਗੀਆਂ ਵਾਲਿਆ ਦਾਣੇ ਘਰ ਆਉਣ ਦੀ। ਹਰ ਬੰਦੇ ਨੂੰ ਆਸ ਹੁੰਦੀ ਰੰਗੀਆਂ ਵਾਲਿਆ ਦਾਣੇ ਘਰ ਆਉਣ ਦੀ। ਖਿੱਚ ਲਓ ਤਿਆਰੀ ਮੁੰਡਿਓ ਕਪੈਨ ਨੂੰ ਚਲਾਉਣ ਦੀ, ਸੀਜ਼ਨ ਵਾਢੀ ਦਾ ਲਾਉਣ ਦੀ। ਖਿੱਚ ਲਓ ਤਿਆਰੀ ਮੁੰਡਿਓ ਕਪੈਨ ਨੂੰ ਚਲਾਉਣ ਦੀ, ਯੂਪੀ ਤੇ ਹਰਿਆਣੇ ਦਾ ਸੀਜ਼ਨ ਲਾਉਣ ਦੀ।